ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Kaku Heera ਤੇ ਅੱਜ ਨਾ ਬਾਈ ਮਲਕੀਤ ਆਪਣੇ ਕੋਲੇ ਪਹੁੰਚਿਆ ਹੋਇਆ ਮਿੱਤਰੋ, ਸਾਡੇ ਪਿੰਡ ਦੇ ਵਿੱਚ ਹੀ। ਬਾਈ ਨਾ ਬਹੁਤ ਸੋਹਣਾ ਗਾਉਂਦਾ, ਆਵਾਜ਼ ਸੁਣ ਕੇ ਦੇਖੋ ਤੇ ਬਾਈ ਆਪ ਹੀ ਲਿਖਦਾ। ਤੇ ਮੈਂ ਕਹਿਣਾ ਯਾਰ ਵੀ ਬਹੁਤ ਚੜ੍ਹਾਈ ਆ ਬਾਈ, ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲੀ ਜਾਂਦਾ ਕੰਮ। ਤੇ ਕੀ ਹਾਲ ਆ ਬਾਈ ਮਲਕੀਤ?
ਬਹੁਤ ਵਧੀਆ ਬਾਈ।
ਲੈ ਬਾਈ ਫਿਰ ਆਉਣ ਦੇ ਗਾਣਾ ਫਿਰ ਜਿਹੜਾ ਤੂੰ ਕਹਿਣਾ ਸੁਣਾ ਦੇ ਫਿਰ ਘੈਂਟ ਜਿਹਾ, ਤੇ ਬਾਕੀ ਗੱਲ ਫਿਰ ਆਪਾਂ ਗੀਤ ਤੋਂ ਬਾਅਦ ਕਰਨਾ। ਜੁੜੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਨੂੰ। ਹਾਂਜੀ।
ਉਹ ਤੇਰੀ ਯਾਦ ਸਿੱਧੂ ਸਾਨੂੰ ਆਉਂਦੀ ਐ, ਉਹ ਦੱਸ ਕੀ ਕਰੀਏ, ਸਾਡੇ ਦਿਲ ਨੂੰ ਬੜਾ ਤੜਫਾਉਂਦੀ ਐ। ਉਹ ਦੱਸ ਕੀ ਕਰੀਏ ਸਿੱਧੂ, ਕੀ ਕਰੀਏ। ਤੈਂ ਗਾਉਣ ਐਸਾ ਹੀ ਗਾ ਦਿੱਤਾ, ਜਮਾ ਸਿਰਾ ਈ ਮਿੱਤਰਾ ਲਾ ਦਿੱਤਾ। ਤੈਂ ਗਾਉਣ ਐਸਾ ਹੀ ਗਾ ਦਿੱਤਾ, ਜਮਾ ਸਿਰਾ ਈ ਮਿੱਤਰਾ ਲਾ ਦਿੱਤਾ। ਤਾਈਓ ਦੁਨੀਆ ਅੱਜ ਤੈਨੂੰ ਗਾਉਂਦੀ ਐ। ਉਹ ਦੱਸ ਕੀ ਕਰੀਏ, ਹਾਏ ਸਿੱਧੂ ਕੀ ਕਰੀਏ, ਸਾਡੇ ਦਿਲ ਨੂੰ ਬੜਾ ਤੜਫਾਉਂਦੀ ਐ। ਉਹ ਦੱਸ ਕੀ ਕਰੀਏ ਸਿੱਧੂ, ਕੀ ਕਰੀਏ। ਤੈਨੂੰ ਦੁਨੀਆ ਚੇਤੇ ਕਰਦੀ ਐ, ਜਣਾ ਖਣਾ ਤੇਰਾ ਹਮਦਰਦੀ ਐ। ਤੈਨੂੰ ਦੁਨੀਆ ਚੇਤੇ ਕਰਦੀ ਐ, ਜਣਾ ਖਣਾ ਤੇਰਾ ਹਮਦਰਦੀ ਐ। ਕਲਾ ਅੱਜ ਵੀ ਤੇਰੀ, ਕਲਾ ਅੱਜ ਵੀ ਤੇਰੀ ਚੜ੍ਹਦੀ ਐ, ਤੇਰੀ ਰੂਹ ਅੱਖੀਆਂ ਮੂਹਰੇ ਆਉਂਦੀ ਐ। ਉਹ ਦੱਸ ਕੀ ਕਰੀਏ, ਹਾਏ ਸਿੱਧੂ ਕੀ ਕਰੀਏ। ਤੈਨੂੰ ਯਾਦ ਸਿੱਧੂ ਵੀ ਕਰਦਾ ਏ, ਤੇਰੀ ਸਮਾਧ ਤੇ ਆ ਕੇ ਖੜਦਾ ਏ। ਤੈਨੂੰ ਯਾਦ ਸਿੱਧੂ ਵੀ ਕਰਦਾ ਏ, ਤੇਰੀ ਸਮਾਧ ਤੇ ਆ ਕੇ ਖੜਦਾ ਏ। ਉਹਦੇ ਦਿਲ ਵਿੱਚ ਐਨੀ, ਉਹਦੇ ਦਿਲ ਵਿੱਚ ਐਨੀ ਸਰਦਾ ਏ, ਤੇਰੀ ਰੂਹ ਅੰਬਰਾਂ ਵਿੱਚ ਗਾਉਂਦੀ ਐ। ਉਹ ਦੱਸ ਕੀ ਕਰੀਏ, ਹਾਏ ਸਿੱਧੂ ਕੀ ਕਰੀਏ, ਓਏ ਪੁੱਤ ਕੀ ਕਰੀਏ। ਹਾਂਜੀ ਬਾਈ।
ਕਿਆ ਬਾਤ ਹੈ ਬਾਈ ਮਲਕੀਤ, ਬਹੁਤ ਸੋਹਣਾ ਗਾਣਾ ਬਾਈ। ਅੱਛਾ ਬਾਈ ਮਲਕੀਤ, ਇਹ ਮੰਨ ਲਾ ਵੀ ਕਿਵੇਂ ਜੇ ਸੋਚ ਕੇ ਲਿਖਦੇ ਹੋ, ਜਿਵੇਂ ਤੁਸੀਂ ਇੰਨੇ ਗਾਣੇ ਲਿਖੇ, ਵੀ ਕੀ ਚੀਜ਼ ਸੋਚਦੇ ਹੋ ਪਹਿਲਾਂ?
ਬਸ ਉਹ ਉੱਪਰਲੇ ਦੀ ਮੈਂ ਮਿਹਰ ਹੈਗੀ ਜੀ, ਜਿਵੇਂ ਉਹ ਉਹ ਬਾਕੀ ਸਿੱਧੂ ਮੇਰੇ ਦਿਲ 'ਚ ਵਸਿਆ ਹੈਗਾ ਜੀ, ਕੋਈ ਚੱਕਰ ਨਹੀਂ। ਜਦੋਂ ਮੈਂ ਕਲਮ ਤੇ ਕਾਪੀ ਚੱਕ ਲੈਣਾ ਗਾ ਤੇ ਆਪੀ ਬਾਅਦ ਲਿਖਿਆ ਜਾਂਦਾ ਗਾਣਾ ਜੀ।
ਹਾਂ ਹਾਂ ਅੱਛਾ ਅੱਛਾ। ਤੇ ਬਾਈ ਦਾ ਮਤਲਬ ਵੀ ਯਾਰ ਬਹੁਤ ਘੈਂਟ ਗਾਣੇ ਆ ਤੇ ਸਾਰੇ ਜਣਿਆਂ ਨੇ ਸਪੋਰਟ ਕਰਨੀ ਆ। ਬਾਕੀ ਜਦੋਂ ਕਮੈਂਟ ਕਰਦੇ ਨਾ ਬਾਈ ਬਣ ਕੇ, ਬਾਈ ਨੂੰ ਹੌਸਲਾ ਜ਼ਰੂਰ ਦਿਓ, ਤੇ ਜੇ ਕਈ ਵਾਰੀ ਕੋਈ ਕਮੀ ਪੇਸ਼ੀ ਲੱਗਦੀ ਆ ਨਾ, ਉਹ ਵੀ ਮਤਲਬ ਤੁਸੀਂ ਕੱਢਿਆ ਕਰੋ ਹਨਾ ਬਾਈ?
ਹਾਂਜੀ ਹਾਂ।
ਤੇ ਉਹ ਤੁਹਾਡਾ ਫਰਜ਼ ਬਣਦਾ ਗਾ।
ਹਾਂ, ਕੱਢਿਆ ਕਰੋ ਜੀ, ਕੱਢਿਆ ਕਰੋ।
ਹਾਂ, ਤੇ ਬਹੁਤ ਵਧੀਆ ਲੱਗਿਆ। ਤੇ ਬਾਕੀ ਆਪਾਂ ਕਈ ਵੀਡੀਓ ਅੱਜ ਬਾਈ ਦੀਆਂ ਬਣਾਉਣੀਆਂ ਨੇ, ਅੱਜ ਬਾਈ ਆਪਣੇ ਕੋਲ ਸਪੈਸ਼ਲੀ ਆਇਆ ਬਾਈ ਆਪਣੇ ਕੋਲ ਚੱਲ ਕੇ, ਤੇ ਬਸ ਸਪੋਰਟ ਦੀ ਲੋੜ ਆ ਬਾਈ ਹਨਾ।
ਬਣਾਉਣੀਆਂ ਨੇ ਜੀ, ਬਣਾਉਣੀਆਂ ਨੇ। ਹਾਂਜੀ ਹਾਂ।
ਤੇ ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂ।